ਖਬਰ سامنے ਆ ਰਹੀ ਹੈ ਗੁਰਦਾਸਪੁਰ ਦੇ ਇੱਕ ਪਿੰਡ ਤੋਂ ਜਿੱਤੇ ਸਰਕਾਰੀ ਸਕੂਲ ਦੇ ਵਿੱਚ ਚੋਰੀ ਹੋਈ ਹੈ ਜੀਆਂ ਦਾਦੀ ਕਿ ਮਿਡੇ ਮੀਲ ਦਾ ਸਾਰਾ ਸਮਾਨ ਚੁੱਕ ਕੇ ਚੋਰ ਫਰਾਰ ਹੋ ਗਿਆ ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਾਹ ਦੇ ਨਾਲ ਸਿਲੰਡਰ ਵੀ ਮੌਕੇ ਤੋਂ ਚੁੱਕ ਕੇ ਲੈ ਗਏ ਝੋਰਾ ਤਸਵੀਰ ਦੇਖ ਸਕਦੇ ਹੋ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਹੈ ਜੋ ਕਿ ਧੰਦਾਦੀ ਕਿ ਡੇਰਾ ਬਾਬਾ ਨਾਨਕ ਦੇ ਅੰਦਰ ਪੁਲਿਸ ਚੌਂਕੀ ਪੈਂਦੀ ਹੈ ਧਰਮਕੋਟ ਰੰਦਾਵਾ ਤੇ ਇਸ ਦੇ ਪਿੰਡਾਂ ਮਨਸੂਰ ਕੇ ਮਨਸੂਰਕੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚੋਂ ਬੀਤੀ ਰਾਤ ਬੱਚਿਆਂ ਨੂੰ ਦਿੱਤਾ ਜਾਣ ਵਾਲਾ ਮਿੱਡੇ ਮੀਲ ਦਾ ਸਮਾਨ ਜਿਹੜਾ ਸਾਰਾ ਕੁਝ ਚੋਕ ਕੇ ਚੋਰ ਉਥੋਂ ਭੱਜ ਗਏ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਜਿਹੜਾ ਮੌਕੇ ਤੇ ਸਕੂਲ ਦਾ ਸਟਾਫ ਪਹੁੰਚਿਆ ਸਵੇਰੇ ਜਦੋਂ ਆ ਕੇ ਦੇਖਿਆ ਨਾਲ ਪੁਲਿਸ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਤੁਹਾਨੂੰ ਦੱਸ ਦੇ ਕਿ ਮਨਸੂਰ ਕੇ ਪਿੰਡ ਦੀਆਂ ਮਨਸੂਰ ਕੇ ਪਿੰਡ ਜੋ ਕੇ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦਾ ਤਾਂ ਦੱਸ ਦੇ ਕਿ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚੋਂ ਬੀਤੀ ਰਾਤ ਨੂੰ ਚੋਰੀ ਹੋ ਜਾਂਦੀ ਹੈ ਔਰ ਚੋਰੀ ਹੋਣ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਸੀ ਕਿਸ ਪ੍ਰਕਾਰ ਮੌਕੇ ਤੇ ਜੋ ਸਵੇਰੇ ਆ ਕੇ ਟੀਚਰਸ ਦੇਖਦੇ ਆ ਕਿਉਂਕਿ ਬੱਚਿਆਂ ਨੂੰ ਮਿੱਡੇ ਮੀਲ ਦੇਣੀ ਹੁੰਦੀ ਹੈ ਤਾਂ ਉਸ ਸਮੇਂ ਪਤਾ ਲੱਗਦਾ ਰਸੋਈ ਦੇ ਵਿੱਚੋਂ ਜਾਂਦੇ ਆ ਤਾਂ ਸਾਰਾ ਸਮਾਨ ਖੰਡਿਆ ਪਿਆ ਹੁੰਦਾ ਦੇਖੋ ਚੌਲ ਕਿਵੇਂ ਖੰਡੇ ਪਿਆ ਹੈ ਔਰ ਦੂਜੇ ਪਾਸੇ ਸਾਰੀ ਜਿਹੜੀ ਹੈ ਪਟਖੋ ਕੀਤੀ ਪਈ ਹੈ ਕਿ ਨਾਲ ਹੀ ਤੁਹਾਨੂੰ ਦੱਸ ਦੇ ਕਿ ਗੈਸ ਸਲੱਡਰ ਵੀ ਚੋਰੀ ਕਰਕੇ ਚੋਰ ਇਥੋਂ ਲੈ ਗਏ ਤਾਂ ਇਹ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਚੂਲਾ ਵੀ ਲੈ ਗਏ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਸੀਸੀਟੀਵੀ ਕੈਮਰੇ ਵੀ ਲੱਗਿਆ ਡੀਵੀਆਰ ਵੀ ਲੱਗਿਆ ਤੇ ਉਹ ਵੀ ਸਾਰਾ ਕੁਝ ਚੁੱਕ ਕੇ ਭੱਜ ਗਏ ਚੋਰ ਉਤੋਂ ਨਾ ਤਾਂ ਸੀਸੀਟੀਵੀ ਚੁੱਕ ਲਿਆ ਤੋੜ ਕੇ ਤੇ ਨਾਲੇ ਜਿਹੜਾ ਡੀਵੀਆਰ ਜਿਹੜੀ ਹੈ ਉਹ ਵੀ ਨਾਲ ਲੈ ਕੇ ਚੋਰ ਜਾਂਦੇ ਜਾਂਦੇ ਸਿੱਧਾ ਲੈ ਚੱਲਦੇ ਆ ਤੁਹਾਨੂੰ ਤਸਵੀਰਾਂ ਤੱਕ ਸਵੇਰ ਜਦ ਮੈਡਮ ਸਕੂਲ ਆਈ ਨੇ ਤੇ ਉਹਨਾਂ ਨੇ ਵੇਖਿਆ ਵੀ ਸਾਡੇ ਸਕੂਲ ਚੋਰੀ ਹੋ ਗਈ ਆ ਉਹਨਾਂ ਉਸੇ ਟਾਈਮ ਸਾਡੇ ਸਕੂਲ ਨੂੰ ਫੋਨ ਕੀਤਾ ਵੀ ਸਰ ਜੀ ਇੱਧਰ ਆਇਓ ਇਹ ਸਾਡੇ ਤੇ ਚੋਰੀ ਹੋ ਗਈ ਹੈ। ਅਸੀਂ ਇੱਥੇ ਆਏ ਆਂ ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜਰੂਰ ਨਸ਼ੇ ਦਾ ਓਵਰਡੋਜ਼ ਟੀਕਿਆਂ ਦੀ ਲਾਉਂਦੇ ਨੇ, ਨਸ਼ੇ ਕਰਦੇ ਨੇ। ਮੰਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਤਾ ਇਹਦੇ ਵਿੱਚ ਕੋਈ ਮਰ ਗਿਆ ਸਕੂਲ ਦੇ ਕੈਬਨ ਦੇ ਵਿੱਚ ਹੀ ਤੇ ਬਾਅਦ ਚੋਂ ਪੁੱਛਗੇ ਟੀਚਰ ਨੂੰ ਹੋਣੀ ਆ। ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰਦੇ ਨੇ ਮੜਾ ਕੰਮ ਕਰਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਨੀ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਕੂਲ ਦੇ ਵੱਲ ਜਰੂਰ ਧਿਆਨ ਦੇਵੇ ਸਕੂਲਾਂ ਦੇ ਸਰਕਾਰੀ ਹਾਈ ਸਕੂਲ ਮਨਸੂਰਕੇ ਆਬਾਦੀ ਤੇ ਸਰਕਾਰੀ ਪ੍ਰਾਇਮਰੀ ਸਕੂਲੀ ਮਨਸੂਰਕੇ ਜਿਹੜਾ ਆਬਾਦੀ ਆ ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜਰੂਰ ਚੱਕਰ ਲਾਵੇ ਜਿਹੜੇ ਇਹਦੇ ਆਰਤ ਗਿਰ ਤੇ ਬੈਠੇ ਹੁੰਦੇ ਨੇ ਨਸ਼ੇੜੀ ਉਹਨਾਂ ਨੂੰ ਨਕੇਲ ਪਾਈ ਜਾਵੇ ਬਾਕੀ ਇਹ ਜਿਹੜਾ ਕੰਮ ਚੋਰੀ ਦਾ ਇਹ ਨਸ਼ੇ ਕਰਨ ਵਾਲਿਆਂ ਦਾ ਹੋਰ ਕਿਸੇ ਦਾ ਨਹੀਂ ਹੈ ਹਾਂ ਜੀ ਮੇਰਾ ਨਾਮ ਰਣਜਨਦੀਪ ਗੌਰ ਹੈ ਔਰ ਮੈਂ ਇਥੇ ਸਕੂਲ ਡੀਨ ਚਾਰਜਾਂ ਔਰ ਇੱਥੇ ਇਹ ਨਹੀਂ ਹੈ ਕਿ ਹੋਣੀ ਚੋਰੀ ਹੋਈ ਆ ਜਦੋਂ ਦੀ ਮੈਂ ਇੱਥੇ ਸਕੂਲ ਵਿੱਚ ਆਈ ਆ ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਆ ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਚ ਲਾ ਕੇ ਲਾਗੇ ਸਕੂਲ ਦੀਆਂ ਗੱਟਰ ਲਾਗੇ ਦੀਆਂ ਗੱਟਰ ਤੋੜ ਕੇ ਉਹਦੀਆਂ ਅੰਦਰੋਂ ਸੀਖਾ ਕੱਢ ਕੇ ਲਾਗੇ ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਆ ਇੱਥੇ ਬਟ ਕਿਸੇ ਨੇ ਕੁਝ ਨਹੀਂ ਸੁਣਿਆ ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ ਇੱਥੇ ਮੇਰੇ ਹਾਊਸ ਦੇ ਵਿੱਚ ਉਹ ਸਰੀਂਜਾ ਛੁੱਟੇ ਜਾਂਦੇ ਰਹਿਆ ਫਸਟ ਟਾਈਮ ਉਹਨਾਂ ਨੇ ਸਰੀਂਜ ਤੇ ਨਾਲ ਉਹ ਛੁੱਟੀ ਸੀਗੀ ਸੂਈ ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਤੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ ਫਿਰ ਮੈਂ ਪੁਲਿਸ ਨੂੰ ਬੁਲਾਇਆ ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮਾਮਾਸੀ ਚੱਕਰ ਲਾਵਾਂਗੇ ਫਿਰ ਥੋੜਾ ਦਿਨ ਇੱਕ ਹਫਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਰੀਂਜ ਮਿਲੀ ਆ ਉਹ ਡਰਗ ਦੀ ਭਰੀ ਹੋਈ ਸੀਗੀ ਉਹ ਵੀ ਇੱਥੇ ਬਹੀ ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮਾਮ ਇੱਥੇ ਪਈ ਹੋਈ ਆ ਮੈਂ ਫੇਰ ਪੁਲਿਸ ਨੂੰ ਬੁਲਾਇਆ ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ ਸਾਡਾ ਲੋਕ ਖੁੱਲਾ ਸੀਗਾ ਕਿਚਨ ਦਾ ਔਰ ਜਦੋਂ ਆਪਾਂ ਕਿਚਨ ਦੇ ਅੰਦਰ ਅੰਡਰ ਹੋਏ ਆਂ ਤੇ ਉੱਥੇ ਨਾਲ ਚੋਲ ਦਾ ਜਿਹੜਾ ਡਰਾਮਾ ਉਹਦਾ ਟੱਕਣ ਖੁੱਲਿਆ ਹੈ ਨੀਚੇ ਔਰ ਚੋਲ ਵੀ ਨਹੀਂ ਆਏ ਸੀਗੇ ਔਰ ਜਿਹੜੀ ਡਰਮੀ ਸੀਗੀ ਉਹਦੇ ਵਿੱਚ ਆਪਾਂ ਬੋਦੀ ਸਮੇਤ ਹੀ ਆਟਾ ਰੱਖਿਆ ਹੋਇਆ ਸੀ ਉਹ ਵੀ ਚੱਕ ਕੇ ਲੈ ਗਏ ਵਿੱਚੋਂ ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ ਔਰ ਨਾਲ ਦੀ ਇੱਕ ਕੁੱਕਰ ਸੀਗਾ ਆਪਾਂ ਹਜੇ ਥੋੜੇ ਦਿਨ ਹੀ ਹੋਇਆ ਸੀ ਖਰੀਦਿਆ ਸੀ ਨਵਾਂ ਕੁੱਕਰ ਸੀਗਾ ਉਹ ਵੀ ਚੱਕ ਕੇ ਲੈ ਗਏ ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ ਉਹ ਵੀ ਲੈ ਗਏ ਨੇ ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾ ਕੇ ਰੱਖਿਆ ਹੋਇਆ ਸੀ ਤੇ ਉਹ ਆਪਾਂ ਕਿਚਨ 'ਚ ਐਕਸਟਰਾਸ ਮਾਰ ਰੱਖ ਦਿੰਨੇ ਹੋਣੇ ਉਹ ਵੀ ਉਹ ਤੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ ਮਤਲਬ ਕਿ ਓਵਰ ਆਲ ਕਾਫੀ ਨੁਕਸਾਨ ਕਰ ਗਏ ਅੱਜ ਸਾਡੇ ਮਿੱਡੇਬ ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ ਤੇ ਇਸ ਲਈ ਮੈਂ ਤੇ ਹੀ ਕਹੂੰਗੀ ਕਿ ਫਿਰ ਮੈਂ ਹੁਣ ਇਨਚਾਰਜ ਕੋਲ ਗਈ ਸੀ ਚੌਂਕੀ ਇਨਚਾਰਜ ਕੋਲ ਉਹ ਸਾਨੂੰ ਉੱਥੇ ਮਿਲੇ ਨਹੀਂ ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਉਹ ਰੱਖੀ ਨਹੀਂ ਆਪਾਂ ਵਾਪਸ ਲੈ ਆਏ ਤੇ ਉਹ ਹੁਣ ਇੱਥੇ ਆਉਣ ਲੱਗੇ ਆ ਸਕੂਲ ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ ਇਹੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾ ਨੂੰ ਨੁਕੇਲ ਪਾਈ ਜਾਵੇ ਜੋ ਰੋਜ਼-ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਜਿਵੇਂ ਨਸ਼ੇ ਮੈਨੂੰ ਨਹੀਂ ਲੱਗਦਾ ਕਿ ਸਕੂਲ ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ ਇੱਥੋਂ ਤੱਕ ਕਿ ਮੈਨੂੰ ਸਕੂਲ ਵਿੱਚ ਉਹ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ ਸਕੂਲ 'ਚ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਨੇ ਇੱਥੇ ਸਾਡੇ ਡੈਸਕ 'ਤੇ ਕੋਈ ਬਾਹਰ ਰਹਿ ਜੇ ਉਹ ਕੰਧਾਂ ਦੇ ਨਾਲ ਲੱਗਿਆ ਹੁੰਦਾ ਉਹ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਇੱਕ ਦਿਨ ਸਾਡੇ ਇੱਥੇ ਸਕੂਲ ਵਿੱਚ ਵੋਮਿਟ ਵੀ ਕਰੀਆਂ ਆਈਆਂ ਸੀ ਉੱਥੇ ਕੋਰੀਡੋਰ ਦੇ ਵਿੱਚ ਮੈਂ ਸਾਰੇ ਘਰ ਘਰ ਗਈਆਂ ਮੈਂ ਸਾਰੇ ਪੁੱਛਿਆ ਤੇ ਉਹ ਸਾਰੇ ਲੋਕੀ ਕਹਿੰਦੇ ਜੀ ਸਾਡੇ ਕੀਤਾ ਨਹੀਂ ਹੁਣ ਦੱਸੋ ਇੱਕ ਲੇਡੀ ਇਕੱਲੀ ਕੀ ਕਰ ਸਕਦੀ ਆ ਬਸ ਕੋਚ ਹੀ ਸਕਦੀ ਆ ਪਰ ਹੁਣ ਇੱਥੇ ਦੇ ਕੋਲ ਮੇਰੇ ਛੋਟੇ ਛੋਟੇ ਬੱਚੀਆਂ ਵੀ ਸਕੂਲ ਆਉਂਦੀਆਂ ਨੇ ਅਮ ਤੋਦ ਜਿਹੜੇ ਨਸ਼ੇੜੀ ਨੇ ਮੁੰਡੇ ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ ਇੱਥੇ ਕਾਫੀ ਸਾਰਾ ਘਾਹ ਸੀ ਉਹ ਵੀ ਮੈਂ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ ਸਕੂਲ ਆਉਂਦੀਆਂ ਜੇ ਉਹਨਾਂ ਨੂੰ ਕੋਈ ਚੱਕ ਲੇ ਉਧਰ ਨੂੰ ਲੈ ਜਾਏ ਤੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਆ ਹੁਣ ਮੰਗ ਤੇ ਮੇਰੀ ਇਹੀ ਹੋਈ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚ ਰੋਕਿਆ ਜਾਏ ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਆ